ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ। ਮੈਂ ਮੈਂ ਵੀ ਜੱਟਾਂ ਦਾ ਪੋਤਿਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘੜ ਕੋ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਘੜ ਕੋ ਸੁਨਿਆਰਾ ਨਹੀਂ।
ਮਕਸੇ ਰੰਗੜ ਦੀ ਜਿਹੜੀ ਗੁੱਲੀ ਘੜੀ ਸੀ, ਉਹ ਇੱਕ ਗੁੱਲੀ ਘੜਾਂ ਦੇ ਸ਼ੋਰ ਨੇ ਘੜੀ ਸੀ। ਤੇ ਗੁਰਬਚਨ ਸਿੰਘ ਨਿਰੰਕਾਰੀ ਜਿਹੜਾ ਸੀ, ਉਹਦੀ ਗੁੱਲੀ ਵੀ ਇੱਕ ਗੁੱਲੀ ਘੜ ਨੇ ਘੜੀ ਸੀ। ਮੈਂ ਬੜਾ ਦਲੇਰ ਹਾਂ, ਮੌਕੇ ਤੇ ਅਗਲਾ ਤੁਹਾਡੇ ਨਾਲੋਂ ਵੀ ਜ਼ਿਆਦਾ ਖੱਬੀ ਖਾਨ ਟੱਕਰ ਸਕਦਾ ਤੁਹਾਨੂੰ।
ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਇੱਕ ਬਿਆਨ ਉਹਨਾਂ ਨੂੰ ਕਾਫੀ ਜ਼ਿਆਦਾ ਮਹਿੰਗਾ ਪਿਆ, ਜਿਸ ਦੇ ਵਿੱਚ ਉਹਨਾਂ ਨੇ ਤਰਖਾਣ ਅਤੇ ਸੁਨਿਆਰ ਭਾਈਚਾਰੇ ਬਾਰੇ ਕੁਝ ਅਪਸ਼ਬਦ ਬੋਲੇ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਇਹ ਅਪਸ਼ਬਦ ਆਪਣੇ ਸਿਆਸੀ ਵਿਰੋਧੀ ਹਰਵਿੰਦਰ ਸਿੰਘ ਗਿੱਲ ਨੂੰ ਬੋਲੇ ਸੀ, ਪਰ ਇਹਨਾਂ ਬਿਆਨਾਂ ਦੇ ਕਰਕੇ ਉਹ ਹੁਣ ਵੱਡੀ ਮੁਸੀਬਤ ਦੇ ਵਿੱਚ ਘਿਰ ਗਏ ਨੇ। ਤੇ ਉੱਥੇ ਹੀ ਹੁਣ ਇੱਕ ਤਰਖਾਣ ਭਾਈਚਾਰੇ ਦੇ ਵੀਰ ਵੱਲੋਂ ਇੱਕ ਵੱਡਾ ਰਿਪਲਾਈ ਕੀਤਾ ਗਿਆ ਲਾਲਜੀਤ ਸਿੰਘ ਭੁੱਲਰ ਨੂੰ। ਆਓ ਤੁਹਾਨੂੰ ਉਸ ਰਿਪਲਾਈ ਵੱਲ ਲੈ ਚੱਲਦੇ ਹਾਂ ਤੇ ਵੀਡੀਓ ਦੇਖਣ ਤੋਂ ਬਾਅਦ ਦੱਸਣਾ ਕਿ ਤੁਹਾਨੂੰ ਇਸ ਮਸਲੇ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਨੇ ਜੋ ਮਾਫੀ ਮੰਗੀ ਹੈ ਸਹੀ ਲੱਗਦੀ ਹੈ ਜਾਂ ਫਿਰ ਇਸ ਵੀਰ ਦੀਆਂ ਗੱਲਾਂ ਸਹੀ ਨੇ। ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ। ਆਓ ਦੇਖੋ ਪੂਰੀ ਵੀਡੀਓ ਤੇ ਨਾਲ ਹੀ ਤੁਹਾਨੂੰ ਮਾਫੀ ਵਾਲੀ ਵੀਡੀਓ ਵੀ ਦਿਖਾਉਂਦੇ ਹਾਂ, ਜਿਸ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ।
ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ। ਮੈਂ ਵੀ ਜੱਟਾਂ ਦਾ ਪੋਤਿਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘੜ ਕੋ ਸੁਨਿਆਰਾ ਨਹੀਂ। ਇਹਨੂੰ ਕਿਰਨ ਦਰਗੇ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘੜ ਸੁਨਿਆਰਾ ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ।
ਮਿੱਤਰੋ, ਕੱਲ੍ਹ ਦਾ ਲਾਲਜੀਤ ਭੁੱਲਰ ਦਾ ਇੱਕ ਭਾਸ਼ਣ ਦਾ ਕਲਿੱਪ ਬੜਾ ਵਾਇਰਲ ਹੋਇਆ, ਜਿਹਦੇ ਵਿੱਚ ਉਹ ਆਪਦੇ ਆਪ ਨੂੰ ਜੱਟ ਭਾਊ, ਦਲੇਰ ਤੇ ਬੜਾ ਕੁਝ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੇ ਦੂਜੇ ਪਾਸੇ ਉਹ ਗੁੱਲੀ ਘੜ ਸੁਨਿਆਰ ਕਿਸੇ ਨੂੰ ਕਹਿ ਕੇ ਸੰਬੋਧਿਤ ਹੋ ਰਿਹਾ ਵੀ ਤੂੰ ਤੈਨੂੰ ਇਲਾਕੇ ਦੇ ਵਿੱਚ ਗੁੱਲੀ ਘੜ ਸੁਨਿਆਰ ਕਹਿੰਦੇ ਆ। ਪਹਿਲਾਂ ਤਾਂ ਮੈਂ ਇਹ ਜਿਹੜੇ ਦੋ ਲਫ਼ਜ਼ ਹੈ ਗੁੱਲੀ ਘੜ ਸੁਨਿਆਰ, ਇਹਦਾ ਦੱਸਦਾ ਵੀ ਇਹ ਸਾਡੀ ਜਿਹੜੀ ਤਰਖਾਣ ਜਾਂ ਸੁਨਿਆਰ ਭਾਈਚਾਰਾ, ਇਹਦੀ ਕਿਰਤ ਦੀ ਤਰਜਮਾਨੀ ਕਰਦਾ ਹੈ ਸਭ ਜਿਹੜੇ ਲਫ਼ਜ਼ ਹੈ। ਇਹ ਸਾਡੇ ਪਿਓ ਦਾਦੇ ਇਹ ਗੁੱਲੀਆਂ ਜਵਾਕਾਂ ਨੂੰ ਘੜਨਾ ਘੜ ਕੇ ਦਿੰਦੇ ਸੀ ਖੇਡਣ ਵਾਸਤੇ, ਤੇ ਸਿਵਿਆਂ 'ਚ ਜਦੋਂ ਬੰਦੇ ਦਾ ਆਖਰੀ ਸਮਾਂ, ਆਖਰੀ ਅੰਤਮ ਯਾਤਰਾ ਹੁੰਦੀ ਸੀ, ਜ਼ਿੰਦਗੀ ਦਾ ਪੰਧ ਖਤਮ ਹੁੰਦਾ ਸੀ, ਤਾਂ ਉਦੋਂ ਚਾਰ ਕਿੱਲੀਆਂ ਜਿਹੜੀਆਂ ਚਾਰ ਗੁੱਲੀਆਂ ਘੜ ਕੇ ਦਿੰਦੇ ਸੀਗੇ, ਉਹ ਵੀ ਸਾਡੇ ਪਿਓ ਦਾਦੇ ਘੜ ਕੇ ਦਿੰਦੇ ਸੀ। ਉਹ ਇਸ ਲਈ ਜੇ ਲਫ਼ਜ਼ ਆ ਸਾਡੇ ਕਿਰਤ ਦੀ ਤਰਜਮਾਨੀ ਕਰਦੇ ਆ। ਅੱਛਾ, ਦੂਜੀ ਗੱਲ ਜਿਹੜੀ ਇਹ ਕਹਿ ਰਿਹਾ ਕਿ ਮੈਂ ਕੋਈ ਗੁੱਲੀ ਘੜ ਸੁਨਿਆਰ ਨਹੀਂ, ਮਤਲਬ ਉਹ ਬਹਾਦਰੀ ਦੀ ਤੁਲਨਾ ਕਰ ਰਿਹਾ ਵੀ ਮੈਂ ਜਿਹੜੀ ਅਸੀਂ ਜੱਟ ਲਾਹੌਰੀਏ ਆ, ਅਸੀਂ ਜ਼ਿਆਦਾ ਬਹਾਦਰ ਹਾਂ ਤੇ ਇਹ ਡਰਪੋਕ ਹੈ। ਮਤਲਬ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਜ਼ਿਆਦਾ ਬਹਾਦਰ ਹਾਂ ਤੇ ਇਹ ਜਿਹੜੇ ਸੁਨਿਆਰ ਗੁੱਲੀ ਘੜ ਇਹ ਡਰਪੋਕ ਹੈ। ਤਾਂ ਇਹ ਮੈਂ ਇਹਨੂੰ ਕਲੀਅਰ ਕਰ ਦਿਆਂ ਕਿ ਬਹਾਦਰੀ ਦਾ ਸੰਬੰਧ ਆ ਜਿਹੜਾ ਇਹ ਕਿੱਤੇ ਨਾਲ ਜਾਂ ਕੌਮ ਜਾਂ ਨਾਲ ਜਾਤ ਨਾਲ ਨਹੀਂ ਹੁੰਦਾ ਗਾ। ਹਾਲਾਤ ਕਿਸੇ ਨੂੰ ਵੀ ਬਹਾਦਰ ਬਣਾ ਸਕਦੇ ਆ। ਸ਼ਾਇਦ ਥੋੜ੍ਹੀ ਜਾਣਕਾਰੀ 'ਚ ਮੈਂ ਵਾਧਾ ਕਰ ਦਿਆਂ ਕਿ ਮੱਸੇ ਰੰਗੜ ਦਾ ਮੱਸੇ ਰੰਗੜ ਦੀ ਜਿਹੜੀ ਗੁੱਲੀ ਘੜੀ ਸੀ, ਉਹ ਇੱਕ ਗੁੱਲੀ ਘੜਾਂ ਦੇ ਸ਼ੋਰ ਨੇ ਘੜੀ ਸੀ, ਜੇ ਤੁਹਾਨੂੰ ਯਾਦ ਹੋਵੇ ਤਾਂ, ਇਤਿਹਾਸ ਪੜ੍ਹਿਆ ਹੋਵੇ ਤਾਂ। ਤੇ ਗੁਰਬਚਨ ਸਿੰਘ ਨਿਰੰਕਾਰੀ ਜਿਹੜਾ ਸੀ, ਉਹਦੀ ਗੁੱਲੀ ਵੀ ਇੱਕ ਗੁੱਲੀ ਘੜ ਨੇ ਘੜੀ ਸੀ। ਤੇ ਹੁਣੇ ਜੇ ਇੱਕ ਸੁਧੀਰ ਸੂਰੀ ਨਾਂ ਦਾ ਬੰਦਾ ਸੀ ਜਿਹੜਾ ਸ਼ਿਵ ਸੈਨਾ ਦਾ, ਸਮਾਜ ਦੇ ਵਿੱਚ ਕਾਫੀ ਮਤਲਬ ਸੰਪਰਦਾਇਕ ਜ਼ਹਿਰ, ਫਿਰਕੂ ਜ਼ਹਿਰ ਜਿਹਾ ਘੋਲਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਦੀ ਗੁੱਲੀ ਵੀ ਇੱਕ ਤਰਖਾਣ ਦੇ ਪੁੱਤ ਨੇ ਘੜੀ ਸੀ। ਵੈਸੇ ਮੈਂ ਬੰਦੇ ਨੂੰ ਬੰਦੇ ਦੁਆਰਾ ਬੰਦੇ ਨੂੰ ਮਾਰਨ ਦੇ ਹੱਕ 'ਚ ਨਹੀਂਗਾ, ਪਰ ਇਹ ਤੁਹਾਨੂੰ ਕੁਛ ਉਦਾਹਰਨ ਦਿੱਤੀਆਂ ਵੀ ਇਸ ਤਰ੍ਹਾਂ ਹੋ ਜਾਂਦਾ, ਇਹਦੇ ਨਾਲ ਜਾਤ ਨਾਲ ਜਾਂ ਇਹਦਾ ਕੋਈ ਕਿਸੇ ਦਾ ਸੰਬੰਧ ਨਹੀਂ ਹੁੰਦਾ ਬਹਾਦਰੀ ਦਾ। ਤੇ ਬਾਕੀ ਰਹੀ ਗੱਲ ਬਹਾਦਰ, ਜੇ ਤੁਸੀਂ ਇੰਨੀ ਬਹਾਦਰ ਹੋ ਤਾਂ ਤੁਹਾਡੇ ਕੋਲੇ ਹੁਣ ਮੈਨੂੰ ਪਤਾ ਨਹੀਂ ਵੀ ਟਰਾਂਸਪੋਰਟ ਵਿਭਾਗ ਹੈਗਾ ਜਾਂ ਨਹੀਂ ਹੈਗਾ, ਇਹਦੇ ਤੁਸੀਂ ਮੰਤਰੀ ਹੈਗੇ ਆ ਜਾਂ ਨਹੀਂ ਆ ਜਾਂ ਰਹੇ ਤਾਂ, ਪਰ ਹੈ ਪਹਿਲਾਂ ਤੁਸੀਂ ਟਰਾਂਸਪੋਰਟ ਵਿਭਾਗ ਦੇ ਵਿੱਚ, ਮਤਲਬ ਇਹ ਵਿਭਾਗ ਤੁਹਾਡੇ ਕੋਲੇ ਸੀ ਤੇ ਤੁਹਾਡੀ ਨੱਕ ਦੇ ਥੱਲੇ ਟਰਾਂਸਪੋਰਟ ਮਾਫੀਆ ਉਵੇਂ ਦਾ ਉਵੇਂ ਚੱਲਦਾ ਰਿਹਾ। ਟਰਾਂਸਪੋਰਟ ਮਾਫੀਏ ਦੇ ਦਬਾਅ ਦੇ ਵਿੱਚ ਕੰਡਕਟਰ ਡਰਾਈਵਰ ਇੰਨੀ ਕੁ ਰਫ ਡਰਾਈਵਿੰਗ ਕਰਦੇ ਆ ਕਿ ਬੰਦੇ ਨੂੰ ਸੜਕ ਚੱਲਦੇ ਜਿਹੜੇ ਬੰਦੇ ਨੂੰ ਪੈਦਲ, ਸਕੂਟਰ, ਮੋਟਰਸਾਈਕਲ ਵਾਲੇ ਨੂੰ ਕੁੱਤੇ ਬਿੱਲਾ ਸਮਝ ਕੇ ਦੜ ਦਿੰਦੇ ਆ, ਤੇ ਤੁਹਾਡੇ ਤੋਂ ਇਹ ਕਦੇ ਵੀ ਕਾਬੂ ਨਹੀਂ ਹੋਏ। ਜੇ ਇੰਨੇ ਹੀ ਤੁਸੀਂ ਦਲੌਰ ਆ ਤੇ ਇਸ ਸਾਰੇ ਮਾਫੀਏ ਨੂੰ ਕਾਬੂ ਕਰਕੇ ਵਿਖਾਉਂਦੇ, ਫਿਰ ਤੁਹਾਡੀ ਦਲੇਰੀ ਮੰਨੀ ਜਾਂਦੀ। ਦੂਜਾ, ਤੁਸੀਂ ਸੁਨਿਆਰਾ ਵੀ ਨਾਲ ਇੱਕ ਲਫ਼ਜ਼ ਯੂਜ਼ ਕੀਤਾ, ਤੇ ਸੁਨਿਆਰੇ ਮੈਂ ਤੁਹਾਨੂੰ ਦੱਸ ਦਿਆਂ, ਮੇਰੇ ਇਲਾਕੇ ਦੀ ਇੱਕ ਪੁਰਾਣੀ ਘਟਨਾ। ਇੱਥੋਂ ਦੇ ਇੱਕ ਥਾਣੇਦਾਰ ਨੇ ਕਿਸੇ ਸੁਨਿਆਰੇ ਵੀਰ ਨੂੰ ਨਜਾਇਜ਼ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ।
ਤੇ ਉਹ ਸੁਨਿਆਰ ਦੇ ਪੁੱਤ ਨੇ ਉਹ ਥਾਣੇਦਾਰ ਦੀਆਂ ਘੀਸੀਆਂ ਕਰਾਤੀਆਂ, ਛਾਲਾਂ ਚੁਕਾਤੀਆਂ ਉਹਦੀਆਂ। ਉਹ ਥਾਣੇਦਾਰ ਅੱਜ ਤੱਕ ਸਸਪੈਂਡ ਹੈ ਕਿਉਂਕਿ ਉਹ ਗਲਤ ਸੀਗਾ। ਵੈਸੇ ਤਾਂ ਫੇਸਬੁੱਕ ਤੇ ਉਹ ਲਾਈਵ ਹੋ ਕੇ ਆਪਦੇ ਆਪ ਨੂੰ ਬੜਾ ਸੱਚਾ ਸੁੱਚਾ ਦੱਸਦਾ, ਪਰ ਉਹ ਬੰਦੇ ਨੇ ਉਹਦਾ ਟੱਪੜ ਰੋਲ ਦਿੱਤੇ ਥਾਣੇਦਾਰ ਦੇ। ਸੋ ਇਹ ਮੌਕਾ ਹੁੰਦਾ, ਮੌਕੇ ਤੇ ਕਿਹੜਾ ਕਿਹਦਾ ਦਾਅ ਚੱਲਦਾ, ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਜੇ ਬੜਕ ਮਾਰੀ ਜਾਂਦਾ ਤੁਹਾਡੇ ਵਰਗਾ ਵੀ ਮੈਂ ਬੜਾ ਦਲੇਰ ਹਾਂ, ਮੌਕੇ ਤੇ ਅਗਲਾ ਤੁਹਾਡੇ ਨਾਲੋਂ ਵੀ ਜ਼ਿਆਦਾ ਖੱਬੀ ਖਾਨ ਟੱਕਰ ਸਕਦਾ ਤੁਹਾਨੂੰ। ਸੋ ਉਮੀਦ ਹੈ ਵੀ ਅੱਗੇ ਤੋਂ ਇਹੋ ਜਿਹੀਆਂ ਚਵਲਾਂ ਮਾਰਨ ਤੋਂ ਤੁਸੀਂ ਗੁਰੇਜ਼ ਕਰੋਗੇ ਤੇ ਇੰਨੀ ਕੁ ਕੁੱਤੇ ਖਾਣੀ ਮੇਰੇ ਹਿਸਾਬ ਨਾਲ ਤੁਹਾਡੀ ਬਹੁਤ ਹੈ।
ਕੱਲ੍ਹ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਉਹ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਿਵਾ ਕੇ ਮਾਫੀ ਮੰਗਦਾ। ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ ਇੱਕ ਸਾਲ ਹੋ ਗਿਆ ਸੀ ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਿਵਾ ਕੇ ਤੁਹਾਡੇ ਅੱਗੇ ਸਿਰ ਨਿਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਧੰਨਵਾਦ ਜੀ।